ਹਾਂਜੀ, ਅਸੀਂ ਇਸ ਟਾਈਮ ਖੜ੍ਹੇ ਹਾਂ ਪੰਜਾਰਾ ਮਿਊਜ਼ੀਅਮ ਦੇ ਵਿੱਚ, ਜਿਹੜਾ ਇੱਥੇ ਮਸ਼ੀਨਰੀ ਦਾ ਮਿਊਜ਼ੀਅਮ ਆ। ਸੋ ਤੁਹਾਨੂੰ ਇੱਕ ਹੋਰ ਦਿਲਚਸਪ ਚੀਜ਼ ਦਿਖਾਉਣਾ, ਤੇ ਮੈਨੂੰ ਲੱਗਦਾ ਤੁਹਾਡੇ ਚੋਂ ਪਹਿਲਾਂ ਕਿਸੇ ਨੇ ਦੇਖੀ ਨਹੀਂ ਹੋਊਗੀ ਚੀਜ਼, ਕਿਉਂਕਿ ਮੈਂ ਵੀ ਪਹਿਲੀ ਵਾਰੀ ਦੇਖ ਰਿਹਾ, ਸ਼ਾਇਦ ਹੀ ਸਾਡੇ ਚੋਂ ਕੋਈ ਵੀ ਬੰਦਾ ਹੋਵੇ। ਸੋ ਇਹ ਜਿਹੜੀ ਮਿਊਜ਼ੀਅਮ ਆ, ਫਿਰ ਦੱਸ ਰਿਹਾ, ਇਹ ਵੈਸਟਰਨ australia ਦੇ ਵਿੱਚ ਜਿਹੜਾ ਇਹ ਸਥਿਤ ਆ, ਇਹ ਜਿਹੜਾ ਜਗ੍ਹਾ ਉੱਥੇ ਆ ਇਹ। ਸੋ ਆਹ ਦੇਖੋ, ਆਹ ਹੈਗਾ 80 ਸਾਲ ਪੁਰਾਣਾ ਫਿਊਲ ਪੰਪ। ਤੁਸੀਂ ਆਹ ਦੇਖੋ ਜਰਾ, ਮਾਰੋ ਨਿਗਾਹ, 80 ਸਾਲ ਪੁਰਾਣਾ ਇਹ ਫਿਊਲ ਪੰਪ ਆ ਤੇ ਕਿੰਨੀ ਜ਼ਬਰਦਸਤ ਜਿਹੜੀ ਚੀਜ਼ ਆ। ਤੁਹਾਡੇ ਚੋਂ ਮੈਨੂੰ ਲੱਗਦਾ ਵੀ ਪਹਿਲੀ ਵਾਰੀ ਲੋਕ ਦੇਖ ਰਹੇ ਹੋਣਗੇ। ਆ ਦੇਖੋ, ਅੱਗੇ ਆਉਂਦੇ ਆ। ਆਹ ਦੇਖੋ, ਜਿੰਨਾ ਤੁਹਾਨੂੰ ਤੇਲ ਚਾਹੀਦਾ ਵਾ, ਅੱਧੇ ਲੀਟਰ ਤੋਂ ਲੈ ਕੇ ਤੇ 6 ਲੀਟਰ ਤੱਕ ਤੁਸੀਂ ਜਿਹੜਾ ਤੇਲ ਇੱਕ ਵਾਰੀ ਜਿਹੜਾ ਇਹ 'ਚ ਤੁਸੀਂ ਲੈ ਸਕਦੇ ਆ, ਪਰ ਇਹ ਮੈਨੂਅਲੀ ਐਡਜਸਟ ਕਰਨਾ ਪੈਂਦਾ। ਹੁਣ ਇਹ ਜਾਮ ਆ ਕਿਉਂਕਿ ਇਹ ਪੁਰਾਣਾ ਬਹੁਤ ਆ ਤੇ ਜਾਮ ਆ। ਉਸ ਤੋਂ ਬਾਅਦ ਤੁਸੀਂ ਇਹਨੂੰ ਓਪਨ ਕਰਨਾ ਵਾ। ਆ ਓਪਨ ਦੀ ਆਪਸ਼ਨ ਹੈ, ਸ਼ੱਟ ਦੀ ਆਪਸ਼ਨ ਆ। ਇਹ ਫਿਊਲ ਪੰਪ ਆ ਮਿੱਟੀ ਦੇ ਤੇਲ ਵਾਸਤੇ, ਆਪਣੇ ਦੂਸਰਾ ਪੈਟਰੋਲ ਵਾਸਤੇ, ਡੀਜ਼ਲ ਵਾਸਤੇ ਜਿਹੜੀਆਂ ਇਹ ਚੀਜ਼ਾਂ ਵਰਤੀਆਂ ਗਈਆਂ। ਆ ਦੇਖੋ ਤੁਸੀਂ, ਆਜੋ ਘੁੰਮ ਕੇ ਆਉਂਦੇ ਇੱਧਰ। ਫਿਰ ਜਿੰਨਾ ਤੁਹਾਨੂੰ ਤੇਲ ਤੁਸੀਂ ਐਡਜਸਟ ਕੀਤਾ ਸੀ, ਜਿੰਨਾ ਸੈੱਟ ਕੀਤਾ, ਸਾਨੂੰ 6 ਲੀਟਰ ਚਾਹੀਦਾ, 5 ਲੀਟਰ ਚਾਹੀਦਾ, ਫਿਰ ਤੁਸੀਂ ਇੱਥੋਂ ਪੰਪ ਕਰਨਾ। ਇਹਨੂੰ ਪੰਪ ਕਰਨ ਤੋਂ ਬਾਅਦ ਤੇਲ ਉੱਪਰ ਤੁਹਾਨੂੰ ਸ਼ੋਅ ਹੋਣ ਲੱਗ ਪੈਣਾ ਕਿ ਜਿਹੜਾ ਤੇਲ ਆ ਇਸ ਜਿਹੜੇ ਆ ਕੱਚ ਦਾ ਜਾਰ ਆ ਇਹ 'ਚ ਹੋਣ ਲੱਗ ਪੈਣਾ। ਜਦੋਂ ਇਹਦੇ ਵਿੱਚ ਤੇਲ ਚਲ ਗਿਆ, ਉੱਤੇ ਚਲਾ ਗਿਆ, ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਉਹ ਰੀਫਿਲ ਜਿਹੜਾ ਉਹ ਕਰ ਸਕਦੇ ਆ। ਇਹ ਬਿਲਕੁਲ ਹੀ ਮੈਨੂਅਲੀ ਜਿਹੜਾ ਕੰਮ ਕਰਦਾ ਸੀ ਤੇ 80 ਕੁ ਸਾਲ ਪੁਰਾਣਾ ਜਿਹੜਾ ਇਹ ਦੱਸਦੇ ਵੀ 80 ਕੁ ਸਾਲ ਪੁਰਾਣਾ ਸੀ। ਆਜੋ ਤੁਹਾਨੂੰ ਦੋ ਪੰਪ ਹੋਰ ਜਿਹੜੇ ਆ ਉਹਨਾਂ ਤੇ ਨਿਗਾਹ ਮਰਾਉਣਾ। ਆਹ ਦੱਸਦੇ ਆ ਦੋਵੇਂ ਪੰਪ ਜਿਹੜੇ ਆ ਇਹ ਲਗਭਗ 60 ਕੁ ਸਾਲ ਜਾਂ 50-60 ਸਾਲ ਦੇ ਦਹਾਕੇ, ਸੌਰੀ, 50-60 ਸਾਲ ਪਹਿਲਾਂ ਜਿਹੜੇ ਆ ਇਹ ਵਰਤੇ ਗਏ ਆ। ਤੇ ਇਹ ਪਰ ਦੇਖੋ ਤੁਸੀਂ, ਇੰਟਰਸਟਿੰਗ ਚੀਜ਼ ਆ, ਉਦੋਂ ਸੈਂਟਾਂ ਦੇ ਹਿਸਾਬ ਨਾਲ ਜਿਹੜਾ ਪਰ ਗੈਲਨ ਚੱਲਦਾ ਸੀ ਉਦੋਂ ਸੈਂਟਾਂ, ਇਹ ਅਮਰੀਕਨ ਆ, ਸੈਂਟਾਂ ਦੇ ਹਿਸਾਬ ਨਾਲ ਜਿਹੜੀ ਇਹ ਚੀਜ਼ ਜਿਹੜੀ ਆ ਉਦੋਂ ਜਿਹੜੀ ਆ ਵਰਤੀ ਗਈ ਆ। ਉਦੋਂ ਕਿਸੇ ਇਹ ਪੰਪ ਜਿਹੜੇ ਆ ਇਹ ਪੁਰਾਣੇ ਆ, ਸੋ ਹੁਣ ਇਹ ਨਹੀਂ ਵਰਤੇ ਜਾਂਦੇ। ਸੋ ਆਹ ਦੇਖੋ ਤੁਸੀਂ, ਹਜੇ ਵੀ ਜਿਹੜੀਆਂ ਇਹ ਕੰਪਨੀਆਂ australia 'ਚ ਕੰਮ ਕਰ ਰਹੀਆਂ ਐਂਪੋਲ ਤੇ ਜਿਹੜੀਆਂ BP ਆ, ਸ਼ਾਇਦ ਉਹ ਪਿਊਮਾ ਦਾ ਵਾ। ਸੋ ਕਿੰਨੀ ਜ਼ਬਰਦਸਤ ਚੀਜ਼ ਆ ਦੇਖੋ ਤੁਸੀਂ ਇਹ, ਪਰ ਅਮਰੀਕਨ ਆ ਜਿਹੜੇ ਸਾਰੇ ਇਹ ਆਪਣੇ ਮੇਡ ਇਨ USA ਦੇ ਆ। ਸੋ ਇਹ 60-60, 50-50 ਸਾਲ ਪੁਰਾਣੇ ਆ ਇਹ। ਪਰ ਜਿਹੜੀ ਇੰਟਰਸਟਿੰਗ ਚੀਜ਼ ਆ ਦੇਖੋ ਤੁਸੀਂ, 5-5 ਸੈਂਟ ਨੂੰ ਉਦੋਂ ਜਿਹੜਾ ਇਹ ਤੇਲ ਜਿਹੜਾ ਪਰ ਗੈਲਨ ਜਿਹੜੇ ਇਹ ਵਿਕੇ ਆ। ਕਿੰਨੀ ਉਦੋਂ ਇੱਕ ਵਧੀਆ ਯੁੱਗ ਸੀ, ਕੋਈ ਮਹਿੰਗਾਈ ਨਹੀਂ ਸੀ ਜ਼ਿਆਦਾ, ਲੋਕਾਂ ਦੀ ਪਹੁੰਚ ਸਾਰਾ ਕੁਛ ਸੀਗਾ। ਸੋ ਦੇਖੋ ਤੁਸੀਂ, 80 ਸਾਲ ਪੁਰਾਣਾ ਜਿਹੜਾ ਤੁਹਾਨੂੰ ਮੈਂ ਦਿਖਾਇਆ ਵਾ, ਇੱਕ ਵਾਰ ਦੁਬਾਰਾ ਨਿਗਾਹ ਮਰਾ ਦਿਓ। ਤੇ ਇੱਕ ਵਾਰੀ ਇਹ 80 ਸਾਲ ਪੁਰਾਣਾ ਹੋ ਗਿਆ।
ਤੇ ਆਹ ਜਿਹੜੇ ਆ 60-60, ਕੋਈ 50-50 ਸਾਲ ਪੁਰਾਣੇ ਆ। ਸੋ ਇਹ ਪੰਪ ਪਹਿਲਿਆਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਵਰਤੇ ਜਾਂਦੇ ਸੀ। ਜਿਹੜਾ ਪਹਿਲਾ ਸੀ ਉਹ ਲਾਲ ਰੰਗ ਦਾ, ਉਹ ਆਪਣਾ ਜਿਹੜਾ ਹੈਗਾ ਵਾ ਉਹ ਮੈਨੂਅਲੀ ਆ ਟੋਟਲੀ ਆਪਰੇਟ ਕੀਤਾ ਜਾਂਦਾ। ਇਹ ਜਿਹੜੇ ਸੀਗੇ ਸਾਰੇ ਇਹ ਸੀਗੇ ਐਟੋਮੈਟਿਕ ਸੀ, ਜਿੱਦਾਂ ਮਤਲਬ ਆਪਣੇ ਮੋਟਰਾਂ ਦੇ ਨਾਲ ਜਿਹੜੇ ਯੂਜ਼ ਕੀਤੇ ਜਾਂਦੇ ਸੀ। ਸੋ ਉਮੀਦ ਹੈ ਤੁਹਾਨੂੰ ਜਿਹੜੀ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੁਹਾਡੇ ਲਈ ਵੀ ਨਵੀਂ ਜਾਣਕਾਰੀ ਹੋਊਗੀ। ਧੰਨਵਾਦ ਵੀਡੀਓ ਵਾਚ ਕਰਨ ਲਈ। Thank you.